ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਰਜਿਸਟਰਡ ਪੰਜਾਬ ਵੱਲੋਂ ਜੋ ਬਟਾਲਾ ਦੇ ਐਸਐਸਪੀ ਦਫ਼ਤਰ ਦਾ ਘਿਰਾਓ ਕਰਨ ਦਾ ਫੈਸਲਾ ਲਿਆ ਦਸ ਅਗਸਤ ਨੂੰ, ਅਸੀਂ ਫਰੀਦਕੋਟ ਇਕਾਈ ਵਾਲੇ ਵੀ ਪੂਰਾ ਸਮਰਥਨ ਦੇਣ ਨੂੰ ਤਿਆਰ ਹਾਂ। ਅਸੀਂ ਵੀ ਆਪਣਾ ਵਹੀਕਲ ਕਰਾ ਕੇ ਦਸ ਤਰੀਕ ਨੂੰ ਠੀਕ ਸਮੇਂ ਤੇ ਉੱਥੇ ਪਹੁੰਚ ਰਹੇ ਹਾਂ। ਹਾਂਜੀ ਪਰਵਾਨਾ ਜੀ, ਤੁਸੀਂ ਕਹਿਣਾ ਚਾਹੁੰਦੇ ਹੋ?
ਹਾਂਜੀ, ਜੋ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਵੱਲੋਂ ਬਟਾਲੇ ਵਿਖੇ ਦਸ ਤਰੀਕ ਨੂੰ ਐਸਐਸਪੀ ਦਫ਼ਤਰ ਦੇ ਸਾਥ ਧਰਨਾ ਦਿੱਤਾ ਜਾ ਰਿਹਾ ਹੈ, ਉਸ ਧਰਨੇ ਵਿੱਚ ਫਰੀਦਕੋਟ ਇਕਾਈ ਪੂਰੀ ਜ਼ੋਰੋ ਸ਼ੋਰ ਨਾਲ ਉੱਥੇ ਪਹੁੰਚੇਗੀ ਅਤੇ ਜਿੰਨੇ ਵੀ ਸਮਰਥਕ ਪ੍ਰੈਸ ਐਸੋਸੀਏਸ਼ਨ ਭਗਤ ਸਿੰਘ ਦੇ ਹੈਗੇ ਹਨ, ਉਹ ਫਰੀਦਕੋਟ ਤੋਂ ਜਾਣਗੇ ਅਤੇ ਪੂਰਨ ਸਮਰਥਨ ਦੇਵੇਗੇ ਜੀ।
ਭਗਤ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਮੈਂ ਸ਼ਿਵਨਾਥ ਦਰਦੀ, ਪ੍ਰਧਾਨ ਕਲਮਾਂ ਦਰੰਗ ਸਾਹਿਤ ਸਭਾ ਫਰੀਦਕੋਟ। ਅਸੀਂ ਵੀ ਸ਼ਹੀਦ ਭਗਤ ਸਿੰਘ ਜਿਹੜੀ ਐਸੋਸੀਏਸ਼ਨ ਪ੍ਰੈਸ ਹੈਗੀ ਹੈ, ਜੋ ਘਿਰਾਓ ਕਰਨ ਜਾ ਰਹੀ ਹੈ ਐਸਐਸਪੀ ਸਾਹਿਬ ਦਾ, ਅਸੀਂ ਵੀ ਉਸ ਵਿੱਚ ਪੂਰਨ ਸਹਿਯੋਗ ਕਰਾਂਗੇ। ਅਸੀਂ ਸਾਰੀ ਪ੍ਰੈਸ ਦੇ ਨਾਲ ਹਾਂ, ਕਿਉਂਕਿ ਇਹ ਸਾਡੀਆਂ ਖਬਰਾਂ ਤੇ ਲੋਕਾਂ ਤੱਕ ਪਹੁੰਚਾਉਂਦੇ ਆ ਤੇ ਅਸੀਂ ਵੀ ਇਹਨਾਂ ਦਾ ਪੂਰਨ ਸਹਿਯੋਗ ਕਰਦੇ ਹਾਂ। ਉਸ ਦਿਨ ਅਸੀਂ ਵੀ ਇਹਨਾਂ ਦੇ ਨਾਲ ਪੂਰਾ ਸਹਿਯੋਗ ਦੇਵਾਂਗੇ ਫਰੀਦਕੋਟ ਇਕਾਈ ਦੇ ਨਾਲ। ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ, ਬਹੁਤ ਬਹੁਤ ਮਿਹਰਬਾਨੀ।